ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੇ ਨੈਕਸਟ ਪੰਜਾਬੀ ਰਿਵੀਜ਼ਨ ਸੀਰੀਜ਼ ਦਾ ਸੈਕਿੰਡ ਪਾਰਟ, ਜਿਹਦੇ ਵਿੱਚ ਅੱਜ ਆਪਾਂ ਨੈਕਸਟ ਪੱਚੀ ਕੁਐਸਚਨ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਤੁਹਾਡੇ ਪੀ ਐਸ ਟੀ ਪੇਪਰ ਵਨ ਲਈ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹੀਓ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਤੇ ਤੁਹਾਡੇ ਅੱਜ ਦੇ ਆਪਣੀ ਇਸ ਕਲਾਸ 'ਚੋਂ ਕਿੰਨੇ ਮਾਰਕਸ ਆਏ, ਉਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਤੇ ਡਿਸਕ੍ਰਿਪਸ਼ਨ 'ਚ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ ਇਹ ਪੀ ਡੀ ਐਫ ਹੈ ਜੀ, ਮੈਂ ਉਹ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ। ਸੋ ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ, ਤੁਸੀਂ ਉਸ ਰਾਹੀਂ ਮੇਰੇ ਟੈਲੀਗ੍ਰਾਮ ਨੂੰ ਵੀ ਜੁਆਇਨ ਕਰ ਸਕਦੇ ਹੋ। ਸੋ ਕਲਾਸ ਨੂੰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਕੱਲ੍ਹ ਆਪਣੇ ਪੱਚੀ ਹੋ ਗਏ ਸੀ, ਹੁਣ ਆਪਾਂ ਅੱਗੇ ਨੈਕਸਟ ਪੱਚੀ ਕਰਦੇ ਹਾਂ ਕੁਐਸਚਨ, ਠੀਕ ਹੈ। ਛੱਬੀ ਕੁਐਸਚਨ ਦੇਖੋ ਜੀ, ਸਿੱਖਣ ਦੇ ਮੁੱਖ ਨਿਯਮਾਂ ਤੋਂ ਇਲਾਵਾ ਉਹ ਕਿਹੜੇ ਗੌਣ ਨਿਯਮ ਹਨ ਜੋ ਮੁੱਖ ਗੁਣਾਂ ਨੂੰ ਵਿਸਤਾਰ ਦਿੰਦੇ ਹਨ? ਫਸਟ ਹੈ ਜੀ ਬਹੁਤ ਪ੍ਰਤੀਕਿਰਿਆ ਨਿਯਮ, ਸੈਕਿੰਡ ਹੈਗੇ ਪ੍ਰਭਾਵ ਦਾ ਨਿਯਮ, ਥਰਡ ਹੈ ਅਭਿਆਸ ਦਾ ਨਿਯਮ। ਕੀ ਆਨਸਰ ਆ ਜਾਊਗਾ ਜੀ? ਮੈਂ ਛੋਟਾ ਕਰ ਦੇਣਾ ਕੁਐਸਚਨ ਨੂੰ, ਆ ਦੇਖੋ ਜੀ, ਠੀਕ ਹੈ। ਆ ਦੇਖੋ ਹੁਣ ਛੱਬੀਵਾਂ ਕੁਐਸਚਨ ਵੀ ਸਿੱਖਣ ਦੇ ਜਿਹੜੇ ਆਪਣੇ ਨਿਯਮ ਨੇ, ਮੁੱਖ ਨਿਯਮ ਨੇ, ਉਹ ਤੋਂ ਇਲਾਵਾ ਜਿਹੜੇ ਗੌਣ ਨਿਯਮ ਹੁੰਦੇ, ਠੀਕ ਹੈ, ਉਹਨੂੰ ਸਿੱਖਣ ਦਾ ਕਹਿੰਦੇ ਹੋਰ ਮੁੱਖ ਮਤਲਬ ਗੌਣ ਜਿਹੜਾ ਉਹਨਾਂ ਦਾ ਵਿਸਤਾਰ ਕਰਦੇ ਨੇ, ਉਹ ਕਿਹੜੇ ਨਿਯਮ ਨੇ? ਫਸਟ ਹੈ ਬਹੁਤ ਪ੍ਰਤੀ ਪ੍ਰਤੀਕਿਰਿਆ ਨਿਯਮ, ਸੈਕਿੰਡ ਹੈ ਪ੍ਰਭਾਵ ਦਾ ਨਿਯਮ, ਥਰਡ ਹੈ ਅਭਿਆਸ ਦਾ ਨਿਯਮ, ਫੋਰਥ ਹੈ ਯਤਨ ਤੇ ਭੁੱਲ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ ਜੀ, ਬਹੁਤ ਪ੍ਰਤੀਕਿਰਿਆ ਨਿਯਮ। ਇਹ ਕੀ ਹੈ? ਜਿਹੜੇ ਮੁ ਆਪਣੇ ਮੁੱਖ ਨਿਯਮ ਹੁੰਦੇ ਨੇ, ਠੀਕ ਹੈ, ਸਿੱਖਣ ਦੇ, ਉਹਨਾਂ ਦੇ ਕੀ ਹੈ, ਮੁੱਖ ਗੁਣਾਂ ਤੋਂ ਇਲਾਵਾ ਜਿਹੜੇ ਉਹ ਉਹ ਗੁਣ, ਉਹ ਮਤਲਬ ਗੁਣ ਨੇ ਜਿਹੜੇ ਕੀ ਜਿਹੜੇ ਮੁੱਖ ਗੁਣਾਂ ਨੂੰ ਕੀ ਹੈ ਅੱਗੇ ਵਿਸਤਾਰ ਦਿੰਦੇ ਨੇ। ਤਾਂ ਆਨਸਰ ਆ ਜਾਊਗਾ ਫਸਟ ਜੀ। ਸਤਾਈਵਾਂ ਕੁਐਸਚਨ ਦੇਖੋ ਜੀ, ਅਜਿਹੀਆਂ ਖੇਡਾਂ ਜਿਸ ਵਿੱਚ ਬੱਚਾ ਆਪਣਾ ਆਪਣੇ ਆਪ ਕੁਝ ਬਣਾਉਂਦਾ ਹੈ ਕੀ ਅਖਵਾਉਂਦੀਆਂ ਹਨ? ਫਸਟ ਹੈ ਸੁਤੰਤਰ ਖੇਡਾਂ, ਸੈਕਿੰਡ ਹੈ ਰਚਨਾਤਮਕ ਖੇਡਾਂ, ਥਰਡ ਹੈ ਕਾਲਪਨਿਕ ਖੇਡਾਂ, ਫੋਰਥ ਹੈ ਸੁਪਨਮਈ ਖੇਡਾਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਰਚਨਾਤਮਕ ਖੇਡਾਂ। ਜਿਹੜੀਆਂ ਬੱਚਾ ਆਪਦੇ ਆਪ ਬਣਾਉਂਦਾ ਉਹਨੂੰ ਆਪਾਂ ਕਹਿੰਦੇ ਹਾਂ ਜੀ ਕ੍ਰੀਏਟਿਵ ਗੇਮਸ ਜਾਂ ਰਚਨਾਤਮਕ ਖੇਡਾਂ। ਅਠਾਈਵਾਂ ਕੁਐਸਚਨ ਦੇਖੋ ਜੀ, ਅਭਿਆਸ ਦੀ ਅਵਸਥਾ ਵਿੱਚ ਕਿਸ ਨੂੰ ਮਹੱਤਵ ਦਿੱਤਾ ਜਾਂਦਾ ਹੈ? ਫਸਟ ਹੈ ਪੜ੍ਹਨ ਨੂੰ, ਸੈਕਿੰਡ ਹੈ ਲਿਖਣ ਨੂੰ, ਥਰਡ ਹੈ ਮੌਖਿਕ ਵਾਚਨ ਨੂੰ, ਫੋਰਥ ਹੈ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਜੀ ਅਠਾਈਵੇਂ ਦਾ?
ਤਾਂ ਇਹਦਾ ਆਨਸਰ ਆ ਜਾਊਗਾ ਉਪਰੋਕਤ ਸਾਰੇ। ਅਭਿਆਸ ਦੇ ਅਵਸਥਾ ਵਿੱਚ ਆਪਾਂ ਸਾਰਿਆਂ ਨੂੰ ਮਹੱਤਵ ਦਿੰਦੇ ਹਾਂ, ਪੜ੍ਹਨ ਨੂੰ ਵੀ, ਲਿਖਣ ਨੂੰ ਵੀ ਅਤੇ ਮੌਖਿਕ ਵਾਚਨ ਨੂੰ ਵੀ। ਤਾਂ ਆਨਸਰ ਆ ਜਾਊਗਾ ਜੀ ਫੋਰਥ, ਉਪਰੋਕਤ ਸਾਰੇ। ਉਨੱਤੀਵਾਂ ਕੁਐਸਚਨ ਦੇਖੋ ਜੀ, ਗੱਦ ਦਾ ਮੁੱਖ ਰੂਪ ਕਿਹੜਾ ਹੈ? ਨਿਬੰਧ, ਕਹਾਣੀ, ਨਾਟਕ ਜਾਂ ਇਹ ਸਾਰੇ ਰੂਪ? ਕੀ ਆ ਜਾਊਗਾ ਆਨਸਰ ਉਨੱਤੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਨਿਬੰਧ ਨੂੰ ਆਪਾਂ ਕੀ ਹੈ ਗੱਦ ਦਾ ਰੂਪ ਮੁੱਖ ਰੂਪ ਮੰਨਦੇ ਹਾਂ। ਫਸਟ ਆ ਜਾਊਗਾ ਜੀ ਨਿਬੰਧ। ਤੀਹ ਨੰਬਰ ਕੁਐਸਚਨ ਦੇਖੋ ਜੀ, ਗੱਦ ਸਿੱਖਿਆ ਦਾ ਮੁੱਖ ਉਦੇਸ਼ ਕੀ ਹੈ? ਸਧਾਰਨ ਗਿਆਨ, ਭਾਸ਼ਾ ਗਿਆਨ, ਚਰਿੱਤਰ ਨਿਰਮਾਣ, ਇਹਨਾਂ ਚੋਂ ਕੋਈ ਵੀ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਭਾਸ਼ਾ ਗਿਆਨ। ਲੈਂਗੁਏਜ ਆਪਾਂ ਨੇ ਨੌਲੇਜ ਦੇਣੀ ਹੁੰਦੀ ਹੈ, ਜਿਹਨੂੰ ਆਪਾਂ ਗੱਦ ਦਾ ਜਿਹੜੀ ਗੱਦ ਐਜੂਕੇਸ਼ਨ ਹੈ ਉਹਦਾ ਮੁੱਖ ਉਦੇਸ਼ ਕੀ ਹੁੰਦਾ ਜੀ? ਭਾਸ਼ਾ ਗਿਆਨ ਦੇਣਾ। ਇਕੱਤੀਵਾਂ ਕੁਐਸਚਨ ਦੇਖੋ ਜੀ, ਗੱਦ ਪਾਠਾਂ ਦੇ ਮੌਖਿਕ ਪਾਠ ਦਾ ਮੁੱਖ ਮੰਤਵ ਕੀ ਹੈ? ਸਪਸ਼ਟ ਉਚਾਰਨ, ਸ਼ੁੱਧ ਸ਼ਬਦਾਂ ਦਾ ਉਚਾਰਨ, ਅਨੁਕਰਨ ਉਚਾਰਨ ਜਾਂ ਇਹ ਸਾਰੇ। ਕੀ ਆਨਸਰ ਆ ਜਾਊਗਾ ਜੀ ਇਕੱਤੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸ਼ੁੱਧ ਸ਼ਬਦਾਂ ਦਾ ਉਚਾਰਨ। ਜਿਹੜਾ ਆਪਣਾ ਗੱਦ ਪਾਠਾਂ ਦੇ ਮੌਖਿਕ ਪਾਠਾਂ ਦਾ ਮੁੱਖ ਮੰਤਵ ਕੀ ਹੈ ਜੀ? ਸ਼ੁੱਧ ਜਿਹੜਾ ਆਪਣਾ ਸ਼ਬਦ ਹੈ, ਠੀਕ ਹੈ, ਵਰਡ ਹੈ, ਉਹਨਾਂ ਦਾ ਕੀ ਹੈ, ਜਿਹੜੀ ਪ੍ਰੋਨੰਸੀਏਸ਼ਨ ਹੈ ਜਾਂ ਸ਼ੁੱਧ ਉਚਾਰਨ ਹੈ, ਉਹ ਮਤਲਬ ਉਹਨਾਂ ਦਾ ਮਹੱਤਵ ਹੁੰਦਾ ਹੈ। ਬੱਤੀਵਾਂ ਕੁਐਸਚਨ ਦੇਖੋ ਜੀ, ਭਾਸ਼ਾ ਸ਼੍ਰੇਣੀ ਕਮਰੇ ਵਿੱਚ ਸਧਾਰਨ ਤੌਰ 'ਤੇ ਬਲੈਕ ਬੋਰਡ ਦਾ ਆਕਾਰ ਕਿੰਨਾ ਹੋਣਾ ਚਾਹੀਦਾ ਹੈ? ਫਸਟ ਹੈ ਜੀ zero point five into zero point three metre, one into two metre, third ਹੈ one point two into two point five zero metre, fourth ਹੈਗਾ ਜੀ ਟੂ ਇੰਟੂ ਟੂ ਫਾਈਵ ਮੀਟਰ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ third, one point two two point five zero metre, third answer ਆ ਜਾਊਗਾ ਜੀ। ਤੇਤੀਵਾਂ ਕੁਐਸਚਨ ਦੇਖੋ ਜੀ, ਖਾਲੀ ਥਾਵਾਂ ਦੀ ਪੂਰਤੀ ਕਰਨਾ ਕਿਸ ਦੀ ਪ੍ਰੀਖਿਆ ਦਾ ਇੱਕ ਰੂਪ ਹੈ? ਫਸਟ ਹੀ ਵਸਤੂਨਿਸ਼ਟ, ਸੈਕਿੰਡ ਲਘੂ ਪ੍ਰਸ਼ਨ, ਥਰਡ ਨਿਬੰਧਾਤਮਕ ਪ੍ਰਸ਼ਨ, ਫੋਰਥ ਇਹਨਾਂ ਚੋਂ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਵਸਤੂਨਿਸ਼ਟ ਪ੍ਰਸ਼ਨ ਨੇ। ਉਹਨੂੰ ਆਪਾਂ ਕੀ ਕਹਿੰਦੇ ਆ? ਜਦੋਂ ਆਪਾਂ ਖਾ ਖਾਲੀ ਥਾਵਾਂ ਪੂਰਾ ਕਰਨਾ ਹੁੰਦਾ ਤਾਂ ਉਹ ਕਿਸ ਪ੍ਰੀਖਿਆ ਦਾ ਇੱਕ ਰੂਪ ਹੁੰਦੇ ਨੇ? ਉਹ ਹੁੰਦੇ ਨੇ ਜੀ ਵਸਤੂਨਿਸ਼ਟ ਦੇ। ਫਸਟ ਆਨਸਰ ਆ ਜਾਊਗਾ ਜੀ। ਚੌਂਤੀਵਾਂ ਕੁਐਸਚਨ ਦੇਖੋ ਜੀ, ਸਕੂਲ ਵਿੱਚ ਅਧਿਆਪਕ ਬੱਚਿਆਂ ਦੇ ਸਮਾਯੋਜਨ ਲਈ ਕਿਹੜਾ ਕੰਮ ਨਹੀਂ ਕਰੇਗਾ? ਫਸਟ ਹੈ ਜੀ ਸੰਵੇਦਨਾਤਮਕ ਸਥਿਰਤਾ ਲਿਆਉਣ ਦਾ ਯਤਨ, ਥਰਡ ਹੈ ਹਮਦਰਦੀ ਭਰਿਆ ਵਰਤਾਓ ਕਰਨਾ, ਸੋਰੀ ਜੀ ਸੈਕਿੰਡ ਸੀਗਾ ਹਮਦਰਦੀ ਭਰਿਆ ਵਰਤਾਓ ਕਰਨਾ, ਥਰਡ ਹੈ ਵਿਅਕਤੀਗਤ ਅਧਿਆਪਨ ਦਾ ਪ੍ਰਬੰਧ ਕਰਨਾ, ਫੋਰਥ ਹੈ ਕਠ ਕਠੋਰ ਦੰਡ ਤੇ ਸਜ਼ਾ ਦੇ ਕੇ ਕੰਮ ਕਰਵਾਉਣਾ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸੰਵੇਗਾਤਮਿਕ ਸਥਿਰਤਾ ਲਿਆਉਣ ਦਾ ਯਤਨ ਕਰਨਾ, ਫਸਟ ਆਨਸਰ ਆ ਜਾਊਗਾ ਜੀ। ਪੈਂਤੀਵਾਂ ਕੁਐਸਚਨ ਦੇਖੋ ਜੀ, ਸਕੂਲ ਵਿੱਚ ਇਨਾਮ ਦੇ ਕੀ ਲਾਭ ਹਨ? ਫਸਟ ਹੈ ਮਨੋਬਲ ਵਿੱਚ ਵਾਧਾ, ਸੈਕਿੰਡ ਹੈ ਉਤਸ਼ਾਹ ਵਿੱਚ ਵਾਧਾ, ਥਰਡ ਹੈ ਆਨੰਦ ਪ੍ਰਾਪਤੀ, ਫੋਰਥ ਹੈ ਇਹ ਸਾਰੇ। ਕੀ ਆਨਸਰ ਆ ਜਾਊਗਾ ਜੀ ਪੈਂਤੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ ਸਾਰੇ। ਇਨਾਮ ਦਾ ਕੀ ਲਾਭ ਹੁੰਦਾ ਜੀ? ਮਨੋਬਲ ਵਿੱਚ ਵਾਧਾ ਹੁੰਦਾ, ਫਿਰ ਉਤਸ਼ਾਹ ਵਿੱਚ ਵਾਧਾ ਹੁੰਦਾ ਤੇ ਆਨੰਦ ਪ੍ਰਾਪਤੀ ਹੁੰਦੀ ਹੈ। ਆਨਸਰ ਆ ਜਾਊਗਾ ਇਹ ਸਾਰੇ। ਛੱਤੀਵਾਂ ਕੁਐਸਚਨ ਦੇਖੋ ਜੀ, ਵਿਵਹਾਰਵਾਦ ਨੇ ਜਨਮ ਦਿੱਤੇ ਦਿੱਤੇ ਹਨ ਸਕਿਨਰ, ਮੰਡਲ, ਟੈਗੋਰ ਜਾਂ ਵਾਟਸਨ? ਕਿਹਨੇ ਦਿੱਤਾ ਸੀ? ਮਤਲਬ ਕਹਿਣ ਦਾ ਮੀਨਿੰਗ ਹੈ ਵੀ ਵਿਵਹਾਰਵਾਦ ਕਿਹਨੇ ਜਨਮ ਦਿੱਤਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਵਾਟਸਨ, ਠੀਕ ਹੈ ਜੀ, ਫੋਰਥ ਆਨਸਰ ਆ ਜਾਊਗਾ ਜੀ। ਸਤਾਈਵਾਂ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕਿਹੜੇ ਮਨੋਵਿਗਿਆਨੀ ਨੇ ਸਭ ਤੋਂ ਪਹਿਲਾਂ ਮਾਨਸਿਕ ਆਯੂ ਦਾ ਵਿਚਾਰ ਪੇਸ਼ ਕੀਤਾ? ਫਸਟ ਹੈ ਜੀ ਬਿਨੇ, ਸੈਕਿੰਡ ਹੈ ਵੁੱਡਵਰਥ, ਥਰਡ ਹੈ ਰਾਈਸ, ਫੋਰ ਹੈ ਐਡੀਸਨ। ਕੀ ਆਨਸਰ ਆ ਜਾਊਗਾ ਜੀ ਸੈਂਤੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਬਿਨੇ। ਆਪਾਂ ਨੇ ਪਿਛਲੀਆਂ ਕਲਾਸਾਂ 'ਚ ਵੀ ਜਦ ਆਪਾਂ ਨੇ ਸੀ ਡੀ ਪੀ ਦਾ ਕੀਤਾ ਸੀ, ਠੀਕ ਹੈ ਜੀ, ਉਹਦੇ ਵਿੱਚ ਮੈਂ ਤੁਹਾਨੂੰ ਕਰਵਾਇਆ ਸੀਗਾ, ਆਪਣਾ ਆਈ ਕਿਊ ਦਾ ਚੈਪਟਰ ਹੈ, ਠੀਕ ਹੈ, ਉਹਦੇ ਵਿੱਚ ਆਪਾਂ ਕੀਤਾ ਸੀ ਵੀ ਸਭ ਤੋਂ ਪਹਿਲਾਂ ਜਿਹੜਾ ਮਨ ਮਾਨਸਿਕ ਆਯੂ ਦਾ ਵਿਚਾਰ ਪੇਸ਼ ਕੀਤਾ ਸੀ, ਉਹ ਕਿਹਨੇ ਕੀਤਾ ਸੀ? ਵਿਨੇ ਨੇ, ਠੀਕ ਹੈ ਜੀ। ਜਿਹੜੇ ਬੱਚੇ ਨੇ ਕਲਾਸਿਸ ਨਹੀਂ ਦੇਖੀਆਂ, ਜ਼ਰੂਰ ਦੇਖ ਲਓ ਜੀ ਪਿਛਲੀ ਮੇਰੀਆਂ, ਅਤੇ ਨਾਲ ਨਾਲ ਆਪਦੇ ਨੰਬਰ ਵੀ ਜ਼ਰੂਰ ਜੋੜਦੇ ਜਾਈਂ ਵੀ ਤੁਹਾਡੇ ਨੰਬਰ ਕਿੰਨੇ ਬਣੇ ਅੱਜ ਦੀ ਕਲਾਸ ਤੋਂ। ਅਠੱਤੀਵਾਂ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕਿਹੜੀਆਂ ਪ੍ਰੀਖਿਆਵਾਂ ਦੀ ਕਿਸਮ ਨਹੀਂ ਹੈ? ਫਸਟ ਹੈ ਮੌਖਿਕ ਪ੍ਰੀਖਿਆਵਾਂ, ਸੈਕਿੰਡ ਹੈ ਨਿਰੀਖਣਾਤਮਕ ਪ੍ਰੀਖਿਆਵਾਂ, ਥਰਡ ਹੈ ਲਿਖਿਤ ਪ੍ਰੀਖਿਆਵਾਂ, ਫੋਰਥ ਹੈ ਪ੍ਰਯੋਗਾਤਮਕ ਪ੍ਰੀਖਿਆਵਾਂ। ਕੀ ਆਨਸਰ ਆ ਜਾਊਗਾ ਜੀ ਅਠੱਤੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਨਿਰੀਖਣਾਤਮਕ ਜਿਹੜੀ ਪ੍ਰੀਖਿਆਵਾਂ, ਉਹ ਕੀ ਹੈ? ਪ੍ਰੀਖਿਆ ਦੀ ਕਿਸਮ ਨਹੀਂ ਹੈਗੀ। ਬਾਕੀ ਮੌਖਿਕ ਵੀ ਹੁੰਦੀ ਹੈ, ਲਿਖਿਤ ਵੀ ਹੁੰਦੀ ਅਤੇ ਪ੍ਰਯੋਗਿਕ ਵੀ। ਸੈਕਿੰਡ ਆਨਸਰ ਆ ਜਾਊਗਾ ਜੀ। ਉਨਤਾਲੀਵਾਂ ਕੁਐਸਚਨ ਦੇਖੋ ਜੀ, ਅੱਜ ਕੱਲ੍ਹ ਵਿਦਿਆਰਥੀਆਂ ਦੀਆਂ ਉਪਲਬਧੀਆਂ ਦਾ ਸਾਧਨ ਕਰਨ ਲਈ ਅਨੇਕ ਵਿਧੀਆਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਹੇਠ ਲਿਖਿਆ ਹੇਠ ਦਿੱਤੀਆਂ ਵਿਧੀਆਂ ਵਿੱਚੋਂ ਕਿਹੜੀ ਮਾਪਣ ਦੀ ਵਿਧੀ ਨਹੀਂ ਹੈ? ਫਸਟ ਹੈ ਜੀ ਇੰਟਰਵਿਊ, ਸੈਕਿੰਡ ਹੈ ਅਵਲੋਕਨ, ਥਰਡ ਹੈ ਪ੍ਰਸ਼ਨਾਵਲੀ, ਫੋਰਥ ਹੈ ਲੱਛਣ ਮਿਲਾਨ। ਕੀ ਆਨਸਰ ਆ ਜਾਊਗਾ ਜੀ ਉਨਤਾਲੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਲੱਛਣ ਮਿਲਾਨ ਕੀ ਹੈ, ਇੱਕ ਟਾਈਪ ਨਹੀਂ ਹੈਗੀ ਬੱਚਿਆਂ ਦਾ ਮਾਪਣ ਕਰਨ ਦੀ। ਬਾਕੀ ਹੈਗੇ ਨੇ ਅਵਲੋਕਨ ਵੀ ਹੈਗੇ, ਪ੍ਰਸ਼ਨਾਵਲੀ ਤੇ ਇੰਟਰਵਿਊ ਵੀ। ਚਾਲੀਵਾਂ ਕੁਐਸਚਨ ਦੇਖੋ ਜੀ, ਵਾਚਨ ਸਿੱਖਿਆ ਦਾ ਉਦੇਸ਼ ਹੈ ਪੜ੍ਹਨ ਦੇ ਕੌਸ਼ਲ, ਬੋਲਣ ਦੇ ਕੌਸ਼ਲ, ਲਿਖਣ ਦੇ ਕੌਸ਼ਲ ਜਾਂ ਇਹ ਸਾਰੇ।
ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੜ੍ਹਨ ਦੇ ਕੌਸ਼ਲ ਦਾ ਉਦੇਸ਼ ਜਾਂ ਵਾਚਨ ਦਾ ਉਦੇਸ਼ ਕੀ ਹੁੰਦਾ? ਪੜ੍ਹਨ ਦੇ ਕੌਸ਼ਲ, ਠੀਕ ਹੈ। ਕਹਿਣ ਦਾ ਮੀਨਿੰਗ ਵਾਚਨ ਵੀ ਉਹੀ ਹੁੰਦਾ ਪੜ੍ਹਨ ਦੇ ਕੌਸ਼ਲ, ਅਤੇ ਆਪਣਾ ਪੜ੍ਹਨ ਦੇ ਕੌਸ਼ਲ ਦਾ ਉਦੇਸ਼ ਵੀ ਕੀ ਹੁੰਦਾ ਵੀ ਆਪਾਂ ਨੇ ਜਿਹੜਾ ਰੀਡਿੰਗ ਸਕਿੱਲਸ ਹੈ, ਠੀਕ ਹੈ ਜੀ, ਵਾਚਨ ਹੈ, ਉਹ ਆਪਾਂ ਨੇ ਵਧੀਆ ਬਣਾਉਣਾ। ਫਸਟ ਆਨਸਰ ਆ ਜਾਊਗਾ। ਇਕਤਾਲੀਵਾਂ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਬੱਚਿਆਂ ਦੇ ਬੋਲਚਾਲ ਕੌਸ਼ਲਾਂ ਦੇ ਸੁਧਾਰ ਲਈ ਸਭ ਤੋਂ ਯੋਗ ਸਾਧਨ ਕਿਹੜਾ ਹੈ? ਫਸਟ ਹੈ ਗੱਦ ਤੇ ਨਾਟਕ ਨੂੰ ਉੱਚੀ ਆਵਾਜ਼ ਵਿੱਚ ਪੜ੍ਹਨਾ, ਸੈਕਿੰਡ ਹੈ ਮੌਖਿਕ ਭਾਸ਼ਾ ਮਸ਼ਕ ਜਿਹਨੂੰ ਆਪਾਂ ਡਰਿਲ ਕਹਿੰਦੇ ਹਾਂ, ਥਰਡ ਹੈ ਵਾਦ ਵਿਵਾਦ ਗੁੱਟ ਵਿਚਾਰ ਤੇ ਪਿੱਛੋਂ ਰੋਲ ਖੇਡਣੇ, ਫੋਰਥ ਹੈ ਕਵਿਤਾ ਦਾ ਉਚਾਰਨ। ਕੀ ਆ ਜਾਊਗਾ ਜੀ ਇਕਤਾਲੀਵੇਂ ਦਾ ਆਨਸਰ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਵਾਦ ਵਿਵਾਦ ਜਿਹੜਾ ਗੁੱਟ ਵਿਚਾਰ ਉਹ ਤੋਂ ਪਿੱਛੇ ਆਪਾਂ ਨੇ ਰੋਲ ਖੇਡਣਾ, ਠੀਕ ਹੈ ਜੀ, ਰੋਲ ਪਲੇ ਮਤਲਬ। ਥਰਡ ਆਨਸਰ ਆ ਜਾਊਗਾ ਜੀ। ਬਿਆਲੀਵਾਂ ਕੁਐਸਚਨ ਦੇਖੋ ਜੀ, ਪ੍ਰਭਾਵਸ਼ਾਲੀ ਸਿੱਖਣ ਉਦੋਂ ਵਾਪਰਦਾ ਹੈ ਜਦੋਂ ਵਿਦਿਆਰਥੀ ਫਸਟ ਹੈ ਚੁੱਪ ਹਨ, ਸੈਕਿੰਡ ਹੈ ਸੁਸਤ ਹਨ, ਥਰਡ ਹੈ ਅੰਤਰਕਿਰਿਆ ਕਰਦੇ ਹਨ, ਫੋਰਥ ਹੈ ਇਮਤਿਹਾਨ ਦੀ ਤਿਆਰੀ ਕਰਦੇ ਹਨ। ਕੀ ਆਨਸਰ ਆ ਜਾਊਗਾ ਜੀ ਬਿਆਲੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਅੰਤਰਕਿਰਿਆ ਕਰਦੇ ਨੇ, ਠੀਕ ਹੈ। ਜਦੋਂ ਕੀ ਹੈ ਆਪ 'ਚ ਅੰਤਰਕਿਰਿਆ ਕਰਦੇ ਨੇ ਉਦੋਂ ਕੀ ਹੈ ਸਿੱਖਣ ਜਿਹੜਾ ਪ੍ਰਭਾਵਸ਼ਾਲੀ ਹੁੰਦਾ ਉਦੋਂ ਵਾਪਰਦਾ। ਥਰਡ ਆਨਸਰ ਆ ਜਾਊਗਾ। ਤਰਤਾਲੀਵਾਂ ਕੁਐਸਚਨ ਦੇਖੋ ਜੀ, ਬੱਚਿਆਂ ਲਈ ਮੁਫਤ ਤੇ ਲਾਜ਼ਮੀ ਸਿੱਖਿਆ ਅਧਿਕਾਰ ਐਕਟ ਦੋ ਹਜ਼ਾਰ ਨੌ ਅਨੁਸਾਰ ਸਮੁੱਚਾ ਵਿਕਾਸ ਇੱਕ ਉਦੇਸ਼ ਹੈ। ਇਸ ਦਾ ਅਰਥ ਹੈ ਫਸਟ ਹੈ ਜੀ ਸਿੱਖਿਆ ਤੇ ਸਹਿ ਸਿੱਖਿਆ ਸੰਬੰਧੀ ਖੇਤਰਾਂ ਦਾ ਪਾਲਣ ਪੋਸ਼ਣ ਕਰਨਾ, ਸੈਕਿੰਡ ਹੈਗਾ ਅਕਾਦਮਿਕ ਉੱਦਮਤਾ ਲਈ ਸਾਰੇ ਬੱਚਿਆਂ ਨੂੰ ਸਿਖਲਾਈ ਦੇਣੀ, ਥਰਡ ਹੈ ਵੱਖ ਵੱਖ ਕਿੱਤਿਆਂ ਲਈ ਸਿਖਲਾਈ ਦੇਣੀ, ਫੋਰਥ ਹੈ ਬੱਚਿਆਂ ਨੂੰ ਦੇਸ਼ ਦੇ ਵਿਕਾਸ ਲਈ ਸਿਖਲਾਈ ਦੇਣੀ। ਕੀ ਆਨਸਰ ਆ ਜਾਊਗਾ ਜੀ ਤਰਤਾਲੀ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸਿੱਖਿਆ ਤੇ ਸਹਿ ਸਿੱਖਿਆ ਸੰਬੰਧੀ ਖੇਤਰਾਂ ਦਾ ਪਾਲਣ ਪੋਸ਼ਣ ਕਰਨਾ। ਇਹ ਹੁੰਦਾ ਆਪਣਾ ਸਮੁੱਚਾ ਵਿਕਾਸ ਦਾ ਉਦੇਸ਼। ਚੁਤਾਲੀਵਾਂ ਕੁਐਸਚਨ ਦੇਖੋ ਜੀ, ਭਾਸ਼ਾ ਸ਼੍ਰੇਣੀ ਦੇ ਕਮਰੇ ਵਿੱਚ ਕੁਝ ਸ਼ੋਰ ਸ਼ਰਾਬਾ ਇਹ ਦਰਸਾਉਂਦਾ ਹੈ। ਫਸਟ ਅਧਿਆਪਕ ਦਾ ਸ਼੍ਰੇਣੀ ਉੱਪਰ ਨਿਯੰਤਰਣ ਨਹੀਂ ਹੈ, ਸੈਕਿੰਡ ਅਧਿਆਪਕ ਦੀ ਅਯੋਗਤਾ, ਥਰਡ ਹੈ ਵਿਦਿਆਰਥੀਆਂ ਵਿੱਚ ਅਨੁਸ਼ਾਸਨਹੀਣਤਾ, ਫੋਰਥ ਹੈ ਜੀ ਭਾਸ਼ਾ ਸਿੱਖਿਆ ਵਿੱਚ ਰੁੱਝੇ ਵਿਦਿਆਰਥੀਆਂ ਵਿਚਕਾਰ ਉਸਾਰੂ ਕਿਰਿਆਵਾਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਭਾਸ਼ਾ ਸਿੱਖਿਆ ਵਿੱਚ ਰੁੱਝੇ ਵਿਦਿਆਰਥੀਆਂ ਵਿਚਕਾਰ ਉਸਾਰੂ ਕਿਰਿਆਵਾਂ। ਕੀ ਕਹਿਣ ਦਾ ਮੀਨਿੰਗ ਕੀ ਹੈ? ਜੋ ਸ਼ੋਰ ਸ਼ਰਾਬੇ ਨੈਗੇਟਿਵ ਨਹੀਂ, ਪੋਜ਼ੀਟਿਵ ਮਤਲਬ ਵਰਡ ਵਰਡ ਨੇ ਜੇ ਇਸ ਕੁਐਸਚਨ ਦੇ ਅਨੁਸਾਰ ਵੀ ਕੀ ਹੈਗਾ ਜਿਹੜਾ ਭਾਸ਼ਾ ਸ਼੍ਰੇਣੀ ਵਿੱਚ ਸ਼ੋਰ ਸ਼ਰਾਬਾ ਜਾਂ ਮਤਲਬ ਜਦੋਂ ਇੱਕ ਟੀਚਰ ਜਾਂ ਬੱਚਿਆਂ ਦੀ ਮਤਲਬ ਆਪਸ ਦੇ ਵਿੱਚ ਗੱਲਬਾਤ ਤੇ ਕਮਿਊਨੀਕੇਸ਼ਨ ਹੁੰਦੀ ਹੈ ਤਾਂ ਉਹ ਕੀ ਦਰਸਾਉਂਦਾ, ਉਹ ਕੀ ਹੈ ਵੀ ਜਿਹੜੇ ਵਿਦਿਆਰਥੀ ਨੇ ਉਹ ਜਿਹੜੀ ਆਪਣੀ ਸਿੱਖਿਆ ਵਿੱਚ ਭਾਸ਼ਾ ਸਿੱਖਿਆ ਵਿੱਚ ਰੁੱਝੇ ਕਿਰਿਆਵਾਂ ਕਰ ਰਹੇ ਨੇ। ਫੋਰਥ ਆਨਸਰ ਆ ਜਾਊਗਾ ਜੀ।
ਪੰਤਾਲੀਵਾਂ ਕੁਐਸਚਨ ਦੇਖੋ ਜੀ, ਨਾਟਕ ਸਿੱਖਿਆ ਦਾ ਸਭ ਤੋਂ ਵਧੀਆ ਵਿਧੀ ਹੈ। ਫਸਟ, ਨਾਟਕ ਨਾਲ ਸੰਬੰਧਿਤ ਪ੍ਰਸ਼ਨ ਪੁੱਛਣੇ। ਸੈਕਿੰਡ ਹੈ ਨਾਟਕ ਨੂੰ ਮੰਚ ਉੱਪਰ ਖੇਡਣ ਲਈ ਉਤਸ਼ਾਹ ਕਰਨਾ। ਥਰਡ ਹੈ ਨਾਟਕ ਦੀ ਕਹਾਣੀ ਤੇ ਵਿਆਕਰਨ ਸੰਬੰਧੀ ਗੱਲਬਾਤ ਕਰਨੀ। ਫੋਰਥ ਹੈ ਵਿਦਿਆਰਥੀਆਂ ਵੱਲੋਂ ਨਾਟਕ ਨੂੰ ਚੁੱਪਚਾਪ ਪੜ੍ਹਨਾ। ਕੀ ਆਨਸਰ ਆ ਜਾਊਗਾ ਜੀ ਵੀ ਨਾਟਕ ਸਿੱਖਿਆ ਜਾਂ ਨਾਟਕ ਐਜੂਕੇਸ਼ਨ ਦਾ ਸਭ ਤੋਂ ਵਧੀਆ ਵਿਧੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਨਾਟਕ ਨੂੰ ਰੰਗ ਜਿਹੜਾ ਆਪਣਾ ਮੰਚ ਤੇ ਖੇਡਣ ਲਈ ਕੀ ਹੈ, ਰੰਗ ਮੰਚ ਉੱਤੇ ਕੀ ਹੈ, ਖੇਡਣ ਲਈ ਉਤਸ਼ਾਹ ਕਰਨਾ। ਸੈਕਿੰਡ ਆਨਸਰ ਆ ਜਾਊਗਾ। ਪੰਤਾਲੀਵਾਂ ਕੁਐਸਚਨ ਦੇਖੋ, ਸੋਰੀ ਜੀ, ਛਿਆਲੀਵਾਂ ਕੁਐਸਚਨ ਦੇਖੋ ਜੀ, ਕਿਸੇ ਬੱਚੇ ਦੇ ਭਾਸ਼ਾ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲਾ ਕਾਰਕ ਨਹੀਂ ਹੈ। ਫਸਟ ਹੈ ਜੀ ਦੋ ਭਾਸ਼ਾਵਾਦ, ਸੈਕਿੰਡ ਹੈ ਚੰਗੀ ਸਿਹਤ, ਥਰਡ ਹੈ ਬੁੱਧੀ, ਫੋਰਥ ਹੈ ਸਮਾਜਿਕ ਆਰਥਿਕ ਸਥਿਤੀ। ਕੀ ਆਨਸਰ ਆ ਜਾਊਗਾ ਛਿਆਲੀਵੇਂ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਚੰਗੀ ਸਿਹਤ ਕੀ ਹੈਗਾ, ਜਿਹੜਾ ਆਪਣਾ ਭਾਸ਼ਾ ਦਾ ਵਿਕਾਸ ਆ ਉਹਨੂੰ ਕਦੇ ਵੀ ਪ੍ਰਭਾਵਿਤ ਨਹੀਂ ਕਰਦੇ, ਠੀਕ ਹੈ, ਤਾਂ ਕਾਰਕ ਨਹੀਂ ਹੈਗਾ, ਸੈਕਿੰਡ ਆਨਸਰ ਆ ਜਾਊਗਾ ਜੀ। ਸੰਤਾਲੀਵਾਂ ਦੇਖੋ ਜੀ, ਅਨੁਕਰਨ ਦੂਸਰੇ ਵਿਅਕਤੀ ਦੇ ਬਾਹਰੀ ਵਿਵਹਾਰ ਦੀ ਨਕਲ ਹੈ, ਕਿਸ ਦਾ ਕਥਨ ਹੈ? ਫਸਟ ਹੈ ਜੀ ਰੇਵਰਨ, ਸੈਕਿੰਡ ਹੈ ਵਾਟਸਨ, ਥਰਡ ਹੈ ਰਾਸ, ਫੋਰ ਹੈ ਸਕਿਨਰ। ਕੀ ਆਨਸਰ ਆ ਜਾਊਗਾ ਸੰਤਾਲੀਵੇਂ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਰੇਵਰਨ ਨੇ ਇਹ ਸਟੇਟਮੈਂਟ ਦਿੱਤੀ ਸੀ ਵੀ ਅਨੁਕਰਨ ਦੂਸਰੇ ਵਿਅਕਤੀ ਦੇ ਬਾਹਰੀ ਵਿਵਹਾਰ ਦੀ ਨਕਲ ਹੈ, ਫਸਟ ਆਨਸਰ ਆ ਜਾਊਗਾ। ਅੜਤਾਲੀਵਾਂ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕੀ ਕਿਸੇ ਬੱਚੇ ਦੇ ਭਾਸ਼ਾ ਵਿਕਾਸ ਦਾ ਆਰੰਭਿਕ ਰੂਪ ਨਹੀਂ ਹੈ? ਫਸਟ ਹੈ ਰੋਣਾ, ਸੈਕਿੰਡ ਹੈ ਹਾਵ ਭਾਵ, ਥਰਡ ਹੈ ਅੰਕਲਨ, ਫੋਰ ਹੈ ਜੀ ਬੁੜਬੁੜਾਉਣਾ। ਕੀ ਆਨਸਰ ਆ ਜਾਊਗਾ ਜੀ ਫੋਰਟੀ ਏਟ ਦਾ ਜੀ? ਤਾਂ ਆਨਸਰ ਆ ਜਾਊਗਾ ਜੀ ਥਰਡ, ਆਕਲਨ, ਠੀਕ ਹੈ ਜੀ। ਅੰਕਲਨ ਜਾਂ ਇਵੈਲੂਏਸ਼ਨ ਕਦੇ ਵੀ ਕੀ ਹੈ, ਜਿਹੜਾ ਬੱਚੇ ਦੀ ਭਾਸ਼ਾ ਵਿਕਾਸ ਦਾ ਆਰੰਭਿਕ ਰੂਪ ਨਹੀਂ ਹੈਗਾ। ਫੋਰਟੀ ਨਾਈਨ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਭਾਸ਼ਾ ਦੋਸ਼ ਨਹੀਂ ਹੈ? ਫਸਟ ਹੈ ਧੁਨੀ ਵਿੱਚ ਅਸ਼ੁੱਧ ਉਚਾਰਨ ਹੋਣਾ, ਸੈਕਿੰਡ ਹੈ ਧੁਨੀ ਦਾ ਅਤਿਅਧਿਕ ਤੀਬਰ ਹੋਣਾ, ਥਰਡ ਹੈ ਧੁਨੀ ਵਿੱਚ ਪ੍ਰਸਥਾਪਨ ਪ੍ਰਸਥਾਪਨ ਦਾ ਨਾ ਹੋਣਾ, ਫੋਰਥ ਹੈ ਧੁਨੀ ਵਿੱਚ ਪੁਨਰਾਵ੍ਰਿਤੀ ਹੋਣਾ। ਕੀ ਆ ਜਾਊਗਾ ਜੀ ਜਿਹੜਾ ਭਾਸ਼ਾ ਦੋਸ਼ ਨਹੀਂ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਧੁਨੀ ਵਿੱਚ ਪ੍ਰਤੀਸਥਾਪਨ ਦਾ ਨਾ ਹੋਣਾ, ਇਹਨੂੰ ਆਪਾਂ ਕੀ ਕਹਿੰਦੇ ਆ? ਭਾਸ਼ਾ ਦੋਸ਼ ਨਹੀਂ ਹੈ, ਠੀਕ ਹੈ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਅਧਿਆਪਨ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਲਈ ਇੱਕ ਅਧਿਆਪਕ ਨੂੰ ਵੱਧ ਤੋਂ ਵੱਧ ਪ੍ਰਸ਼ਨ ਪੁੱਛਣੇ ਚਾਹੀਦੇ ਹਨ, ਕਿਉਂਕਿ ਇਸ ਨਾਲ ਫਸਟ ਸ਼੍ਰੇਣੀ ਵਿੱਚ ਅਨੁਸ਼ਾਸਨ ਬਣਿਆ ਰਹਿੰਦਾ ਹੈ, ਸੈਕਿੰਡ ਵਿਦਿਆਰਥੀਆਂ ਨੂੰ ਆਤਮ ਪ੍ਰਗਟਾਵੇ ਦਾ ਮੌਕਾ ਮਿਲਦਾ ਹੈ, ਥਰਡ ਅਧਿਆਪਕ ਨੂੰ ਸਵੈ ਪ੍ਰਗਟਾਵੇ ਦਾ ਮੌਕਾ ਮਿਲਦਾ ਹੈ, ਫੋਰਥ ਵਿਦਿਆਰਥੀਆਂ ਨੂੰ ਪ੍ਰਸ਼ਨ ਪੁੱਛਣ ਦਾ ਢੰਗ ਆਉਂਦਾ ਹੈ। ਕੀ ਆ ਜਾਊਗਾ ਜੀ ਪੰਜਾਹ ਨੰਬਰ ਕੁਐਸਚਨ ਦਾ ਆਨਸਰ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਵਿਦਿਆਰਥੀਆਂ ਨੂੰ ਆਤਮ ਪ੍ਰਗਟਾਅ ਦਾ ਮੌਕਾ ਮਿਲਦਾ ਹੈ। ਠੀਕ ਹੈ, ਇਹ ਸੈਕਿੰਡ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੇ ਅੱਜ ਟੌਪ ਪੱਚੀ ਕੁਐਸਚਨ। ਤੁਹਾਡੇ ਆਪਣੇ ਅੱਜ ਦੇ ਪੱਚੀ ਚੋਂ ਕਿੰਨੇ ਕੁਐਸਚਨ ਠੀਕ ਹੋਏ, ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਜੇ ਕੋਈ ਤੁਹਾਡੀ ਕੁਐਰੀ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਅਤੇ ਮੇਰਾ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ।